ਹਾਂਜੀ ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਅਸੀਂ ਅੱਜ ਬੂਟੇ ਲਾਉਣ ਲਈ ਜਿਹੜਾ ਕੰਮ ਹੈ ਸ਼ੁਰੂ ਕਰਨ ਲੱਗੇ ਹਾਂ। ਸਾਡੇ ਦੋਸਤ ਖੁਸ਼ਵੀਰ ਮਾਨ ਜੀ ਤੇ ਪ੍ਰਿਤਪਾਲ ਹੋਰੀ ਜਿਹੜੇ ਹੈ ਇਹ ਸੇਵਾ ਦੇ ਵਿੱਚ ਮੂਹਰੇ ਲੱਗ ਕੇ ਚੱਲਦੇ ਹੈ। ਸਾਡੇ ਨਾਲ ਬਹੁਤ ਸਾਰੇ ਸਹਿਯੋਗੀ ਹੈ ਜਿਹੜੇ, ਇਹ ਕਿਸੇ ਇੱਕ ਬੰਦੇ ਨੂੰ ਸਿਹਰਾ ਨਹੀਂ ਜਾਂਦਾ, ਪੂਰੀ ਟੀਮ ਵਰਕ ਹੈ ਜਿਹੜਾ। ਵੈਸੇ ਅਸੀਂ ਇਹ ਆ ਵੀ ਚਲੋ ਬਾਹਰ ਅੰਦਰ ਤੁਰਦਾ ਫਿਰਦਾ ਹੋਣ ਕਰਕੇ ਖੁਸ਼ਵੀਰ ਜਿਹੜਾ ਇਹ ਕੰਮ ਨੂੰ ਮੂਹਰੇ ਲੱਗ ਕੇ ਕਰਾਉਣ ਦੇ ਵਿੱਚ ਹਰ ਵਾਰੀ ਅੱਗੇ ਹੁੰਦਾ ਹੈ, ਪਰ ਸਾਡੀ ਸਾਰੀ ਟੀਮ ਨੇ ਐਫਰਟ ਨਾਲ ਅਸੀਂ ਜਿਹੜਾ ਬੂਟਿਆਂ ਦਾ ਕੰਮ ਹੈ ਸ਼ੁਰੂ ਕਰ ਲਿਆ ਦੋਸਤੋ। ਅਤੇ ਸਭ ਤੋਂ ਪਹਿਲਾਂ ਸਕੂਲ ਦੇ ਵਿੱਚੋਂ ਸ਼ੁਰੂਆਤ ਕਰਦੇ ਹਾਂ। ਅਸੀਂ ਇਸ ਮਿਸ਼ਨ ਨੂੰ ਨਾਮ ਦਿੱਤਾ ਹੈ ਹਰ ਘਰ ਇੱਕ ਬੂਟਾ, ਹਰ ਘਰ ਇੱਕ ਦਰਖਤ ਲਾਉਣ ਦੀ ਜਿਹੜੀ ਇਹ ਮੁਹਿੰਮ ਅਸੀਂ ਵਿੱਢੀ ਹੈ, ਇਹਦੇ ਤਹਿਤ ਅਸੀਂ ਪਹਿਲਾਂ ਸਰਕਾਰੀ ਸਕੂਲ ਦੇ ਵਿੱਚ ਪਹਿਲਾਂ ਬਹੁਤ ਸਾਰੇ ਰੁੱਖ ਲਗਾਏ ਸੀ। ਆਹ ਸਾਡੀ ਸਾਰੀ ਟੀਮ ਕੰਮ ਕਰਦੀ ਹੈ ਜੀ, ਵਿੱਚ ਸਾਡੇ ਨਰੇਗਾ ਤੋਂ ਜਿਹੜੇ ਕੰਮ ਕਰਨ ਵਾਲੇ ਉਹ ਸਾਥ ਦਿੰਦੇ ਆ, ਸਾਡੇ ਬਲਜਿੰਦਰ ਮਾਸਟਰ ਜੀ ਹੋਰੀ ਦਿਸ਼ਾ ਨਿਰਦੇਸ਼ ਦਿੰਦੇ ਆ ਵੀ ਇੱਥੇ ਇੱਥੇ ਆਪਾਂ ਬੂਟੇ ਲਾ ਲਈਏ ਜਿੱਥੇ ਸਪੇਸ ਹੈਗੀ ਹੈ। ਉਹ ਤੋਂ ਬਾਅਦ ਅਸੀਂ ਜਿਹੜਾ ਬੂਟਿਆਂ ਦਾ ਕੰਮ ਹੈ ਜੀ ਲਗਭਗ ਸ਼ੁਰੂ ਕਰਤਾ, ਪਾਣੀ ਪਾਉਣ ਲੱਗ ਪਏ ਹਾਂ ਅਤੇ ਨਾਲ ਸਾਡੇ ਦੋਸਤ ਹੈ ਜਿਹੜੇ ਉਹ ਟੋਏ ਪੱਟ ਰਹੇ ਆ ਜੀ, ਡਾਕਟਰ ਗਰਲਾਲ ਹੋਣੀ ਹੈ, ਸਿਕੰਦਰ ਹੋਣੀ ਹੈ, ਬਾਕੀ ਸਾਰੇ ਪਿਆਰਾ ਜੀ ਹੋਰੀ ਮਿਸਤਰੀ, ਮੰਨ ਲਓ ਬਾਈ ਨੇਮ ਨਹੀਂ ਆਪਾਂ ਕਹਿ ਸਕਦੇ, ਸਾਰੇ ਸਾਂਝੇ ਪਿੰਡ ਦਾ ਉਪਰਾਲਾ ਅਤੇ ਸਾਰਿਆਂ ਨੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜੋ ਹੋ ਸਕਦਾ ਯੋਗਦਾਨ ਪਾਇਆ ਜੀ।
ਬਾਈ ਬੂਟਾ ਫੜਿਓ ਹੱਥ 'ਚ ਤੁਸੀਂ।
ਹੁਣ ਆਪਾਂ ਚੱਲਦੇ ਹਾਂ ਘਰ ਘਰ ਮਿਸ਼ਨ ਦੇ ਤਹਿਤ ਪਹਿਲੇ ਘਰ ਬਰਾੜਾਂ ਦੇ। ਕਾਲਾ ਬਰਾੜ ਜੀ ਹੋਰੀ ਆ ਸਾਡੇ ਕੋਲੇ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਇੱਥੇ ਲਾ ਦਿਓ। ਅੱਛਾ, ਇਸ ਮਿਸ਼ਨ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ ਵੀ ਅਸੀਂ ਸਾਰੇ ਸੰਦ ਆਪਦੇ ਰੱਖ ਕੇ, ਬੂਟੇ ਰੱਖ ਕੇ ਹਰ ਇੱਕ ਦੇ ਘਰ ਜਾ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਜਗ੍ਹਾ ਦੱਸੋ ਕਿੱਥੇ ਲਾਉਣਾ।
ਇਹ ਬਹੁਤ ਵਧੀਆ ਕਿਸਮ ਦੀ ਹੈ ਜੀ।
ਆਪਦੇ ਕੋਲੋਂ ਬੂਟਾ ਦੇਈਦਾ ਜੀ, ਉੱਥੇ ਜਾ ਕੇ ਅਗਲੇ ਦੇ ਟੋਆ ਪੱਟ ਕੇ ਲਾ ਕੇ ਬੂਟਾ ਅਤੇ ਨਾਲ ਹੀ ਪਾਣੀ ਪਾ ਕੇ ਦੇਈਦਾ ਵੀ ਇਸ ਤੋਂ ਬਾਅਦ ਹੁਣ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਤੇਰੀ ਹੋਊਗੀ ਮਿੱਤਰਾ। ਸਾਰਿਆਂ ਦੇ ਘਰਾਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ। ਜੁਗਨੂ ਕੇ ਘਰ ਦੇ ਵਿੱਚ ਇਹਨਾਂ ਨੇ ਦੋ ਜਾਮਨਾਂ ਲਵਾਈਆਂ। ਅਸੀਂ ਸਾਰੇ sehna khera ਨਗਰ ਦੇ ਵਿੱਚ, ਸਾਡਾ ਪਿੰਡ ਪੈਂਦਾ ਜੀ sehna khera, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਲੰਬੀ ਦੇ ਵਿੱਚ ਹੈ ਜੀ ਪਿੰਡ sehna khera, ਜਿੱਥੋਂ ਖੇਤੀਬਾੜੀ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਦੇ ਨਾਲ ਲੱਗਦਾ ਪਿੰਡ 2 ਕਿਲੋਮੀਟਰ 'ਤੇ sehna khera ਵਸਿਆ ਹੋਇਆ, ਜਿੱਥੇ ਅਸੀਂ ਪਹਿਲਾ ਜਿਹੜਾ ਕਦਮ ਹੈ ਬੂਟੇ ਲਾਉਣ ਦਾ ਜਾਂ ਵਾਤਾਵਰਨ ਨੂੰ ਬਚਾਉਣ ਦਾ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ। ਇੱਦੋਂ ਅੱਗੇ ਸਾਡਾ ਮਿਸ਼ਨ ਇਹ ਹੈ ਵੀ ਅਸੀਂ ਹੌਲੀ ਹੌਲੀ ਅੱਗੇ ਵੀ ਹੋ ਸਕਦਾ ਅਸੀਂ ਕੁਛ ਪਿੰਡਾਂ ਦੇ ਵਿੱਚ ਜਾਈਏ ਜਾਂ ਜਿੱਥੋਂ ਤੱਕ ਸਾਡਾ ਅਪਰੋਚ, ਜਿੱਥੋਂ ਤੱਕ ਅਸੀਂ ਕਰ ਸਕਦੇ ਹੋਏ ਕਰਾਂਗੇ ਜੀ ਉਪਰਾਲਾ। ਪਹਿਲਾਂ ਸਿਆਣੇ ਕਹਿੰਦੇ ਹੁੰਦੇ ਵੀ ਜੇ ਆਪਦਾ ਘਰ ਸਵਾਰ ਲਿਆ ਤਾਂ ਸਾਰਾ ਹੀ ਸਵਾਰ ਲਿਆ। ਉਸ ਦੇ ਤਹਿਤ ਅਸੀਂ ਹੁਣ ਘਰ ਘਰ ਹਰ ਇੱਕ ਸਾਡੇ ਦੋਸਤੋ ਦੇਖੋ ਜਾ ਰਹੇ ਆ ਤੁਹਾਡੇ ਸਾਹਮਣੇ ਹੀ ਆ, ਬੂਹਾ ਖੜਕਾ ਕੇ ਅਗਲੇ ਨੂੰ ਪੁੱਛਦੇ ਆ ਵੀ ਭਾਈ ਦੱਸੋ ਕਿੱਥੇ ਬੂਟਾ ਲਾਉਣਾ।
ਲਿਆਓ ਬਈ ਗੱਡੀ ਲੈ ਕੇ ਆਓ ਖਿੱਚ ਕੇ।
ਇਸ ਤਰ੍ਹਾਂ ਹਰ ਘਰ ਦੇ ਵਿੱਚ ਅਸੀਂ ਪੂਰੇ ਪਿੰਡ ਦੇ ਵਿੱਚ ਜੋ ਮੋਸਟਲੀ ਸਾਡੇ ਤੋਂ ਜਿਹੜਾ ਹਰ ਕੋਈ ਆ ਕੇ ਕਹਿ ਰਿਹਾ ਜੀ ਇੱਥੇ ਲਾ ਦਿਓ ਸਾਡਾ, ਅਸੀਂ ਲਾ ਕੇ ਆਉਣੇ ਆ। ਕਿਸੇ ਕਿਸੇ ਦੇ ਘਰ ਦੇ ਵਿੱਚ ਇਹ ਹੁੰਦਾ ਵੀ ਅੱਜ ਸਾਡੇ ਘਰ ਦੇ ਘਰ ਨਹੀਂ ਭਾਈ ਬੂਟਾ ਸਾਨੂੰ ਰੱਖ ਜਾਓ, ਆਪ ਅਸੀਂ ਫੜਾ ਕੇ ਆਉਣੇ ਆ।
ਵੀ ਜਦੋਂ ਆ ਗਏ ਭਾਈ ਲਾ ਦਿਓ। ਇਹਦੇ ਨਾਲ ਕੀ ਹੁੰਦਾ, ਘਰ ਘਰ ਲਾਉਣ ਦੇ ਨਾਲ ਇੱਕ ਤਾਂ ਇਹ ਹੈ ਵੀ ਅਸੀਂ ਵੱਡਾ ਇੱਕ ਇਹਦੇ 'ਚ ਇਹ ਬਦਲਾਅ ਕੀਤਾ ਹੈਗਾ ਵੀ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਫਲਾਂ ਦੇ ਬੂਟੇ ਅਸੀਂ ਦੇ ਰਹੇ ਹਾਂ, ਜਿਵੇਂ ਜਾਮਣ ਅਤੇ ਅਮਰੂਦ ਦਿੱਤਾ ਜਾ ਰਿਹਾ। ਉਹਦੇ ਨਾਲ ਕੀ ਆ, ਅਗਲੇ ਨੂੰ ਫਰੂਟ ਦਾ ਵੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਚਲੋ ਅੱਗੇ ਜਾ ਕੇ ਲੱਗੂਗਾ, ਲਾਲਚ ਹੋ ਜਾਂਦਾ। ਹਰ ਕੋਈ ਇਹਨੂੰ ਪਾਣੀ ਪਾਉਂਦਾ, ਸਾਂਭਦਾ ਸੰਭਾਲਦਾ। ਪਹਿਲਾਂ ਫਿਰਨੀ 'ਤੇ ਲਾਈ ਸੀ, ਉਹਦੇ 'ਚ ਸਮੱਸਿਆ ਇਹ ਆ ਜਾਂਦੀ ਹੈ, ਅਵਾਰਾ ਪਸ਼ੂ ਜਿਹੜੇ ਉਹਨੂੰ ਖਾ ਜਾਂਦੇ ਹੈ ਜਾਂ ਪਾਣੀ ਪਾਉਣ ਦੀ ਸਮੱਸਿਆ ਆ ਜਾਂਦੀ ਹੈ। ਹੁਣ ਅਸੀਂ ਇਹ ਮਿਸ਼ਨ ਇਹ ਸ਼ੁਰੂ ਕੀਤਾ ਜੀ। ਦੱਸੋ ਕਿਵੇਂ ਲੱਗਿਆ ਸਾਡਾ ਉਪਰਾਲਾ? ਜੁੜੇ ਰਹੋ Brar farming sehna khera ਦੇ ਨਾਲ। ਆਓ ਵਾਤਾਵਰਨ ਸੰਭਾਲੀਏ, ਸ਼ੁਰੂ ਕਰੀਏ ਆਪਣੇ ਪਿੰਡ ਤੋਂ, ਘਰ ਤੋਂ।